ਪਰਮ ਸਨਮਾਨਯੋਗ ਸ਼ਬਦ ਗੁਰੂ ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਸਾਜੀ ਨਵਾਜੀ ਸਾਧ ਸੰਗਤ ਜੀਓ, ਵੱਡਿਆਂ ਭਾਗਾਂ ਵਾਲੇ ਹੋ ਜੋ ਸਤਿਗੁਰ ਦੀ ਪਵਿੱਤਰ ਗੋਦ ਦਾ ਆਨੰਦ ਮਾਣ ਰਹੇ ਹੋ। ਆਓ ਜਿਨੇ ਇੱਥੇ ਬੈਠੇ ਹੋ, ਜਿਨੇ ਘਰਾਂ 'ਚ ਬੈਠ ਕੇ ਸਮਾਗਮ ਦਾ ਤੁਸੀਂ ਆਨੰਦ ਮਾਣ ਰਹੇ ਹੋ, ਸਤਿਗੁਰੂ ਜੀ ਦੇ ਅਦਬ ਸਤਿਕਾਰ ਵਿੱਚ ਦੋਵੇਂ ਹੱਥ ਜੋੜ ਲਓ ਜੀ। ਸਤਿਗੁਰੂ ਜੀ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਓ, ਪਿਆਰ ਚਾਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜੋ ਭਾਈ ਸਾਹਿਬ ਜੀ ਨੇ ਦੱਸਿਆ ਹੈ, ਜੋ ਅੱਜ ਦਾ ਸਮਾਗਮ ਹੈ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਪਿਤਾ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਹੈ। ਤੇ ਮੇਰੀ ਬੈਠਿਆਂ ਬੈਠਿਆਂ ਭਾਵਨਾ ਬਣੀ, ਮੈਂ ਕਿਹਾ ਗੁਰੂ ਅਰਜਨ ਦੇਵ ਪਿਤਾ ਜੀ ਤੁਸੀਂ ਬੜੇ ਦਿਆਲੂ ਹੋ, ਧੰਨ ਗੁਰੂ ਅਰਜਨ ਦੇਵ ਜੀ, ਕਿਰਪਾ ਕਰਿਓ ਸਿਰ ਤੇ ਹੱਥ ਰੱਖ ਕੇ ਨਾ ਅੱਜ ਆਪ ਹੀ ਵਿਚਾਰਾਂ ਦੀ ਸੇਵਾ ਲਿਓ ਕਿ ਸਤਿਗੁਰ ਦੀ ਸ਼ਹੀਦੀ ਦੇ ਕਾਰਨ ਕੀ ਸਨ। ਧੰਨ ਗੁਰੂ ਅਰਜਨ ਦੇਵ ਪਿਤਾ ਜੀ ਦੇ ਸ਼ਹੀਦੀ ਦੇ ਕਾਰਨ ਗੁਰਮੁਖੋ ਉਸ ਵੇਲੇ ਸਖੀ ਸਰਵਰ ਜੋ ਧਰਮ ਸੀ, ਇਹ ਭੋਲੇ ਭਾਲੇ ਲੋਕਾਂ ਨੂੰ ਕਬਰਾਂ ਦੇ ਨਾਲ ਜੋੜਦੇ ਸਨ। ਪਰ ਉਸ ਵੇਲੇ ਇਹਨਾਂ ਨੂੰ ਵੱਡਾ ਧੱਕਾ ਲੱਗਾ ਜਦੋਂ ਕੰਗ ਮਾਈ ਦਾ ਰਹਿਣ ਵਾਲਾ, ਨਾਮ ਹੈ ਤੀਰਥਾ, ਉਹ ਅੰਮ੍ਰਿਤਸਰ ਦੀ ਧਰਤੀ ਤੇ ਪਹੁੰਚਿਆ। ਰਾਤ ਪੈ ਗਈ, ਕਿਸੇ ਨੂੰ ਪੁੱਛਿਆ ਵੀ ਰਾਤ ਕਿੱਥੇ ਕੱਟੀਏ, ਤੇ ਉਹਨੇ ਆਖਿਆ ਗੁਰੂ ਨਾਨਕ ਦਾ ਘਰ ਹੈ। ਇਸ ਵੇਲੇ ਗੁਰੂ ਨਾਨਕ ਜੀ ਦੇ ਘਰ ਦੇ ਮਾਲਕ ਗੁਰੂ ਅਰਜਨ ਦੇਵ ਪਿਤਾ ਜੀ ਨੇ। ਉਹਨਾਂ ਨੇ ਸੰਗਤਾਂ ਦੇ ਰਹਿਣ ਵਾਸਤੇ ਬੜਾ ਸੋਹਣਾ ਪ੍ਰਬੰਧ ਕੀਤਾ ਹੋਇਆ ਹੈ, ਉੱਥੇ ਜਾ ਕੇ ਰਾਤ ਕੱਟੋ ਤੁਸੀਂ। ਇਹਨੇ ਹੱਥ 'ਚ ਖੁੰਡੀ ਫੜੀ ਹੋਈ ਹੈ। ਇਹ ਜਦੋਂ ਅੰਮ੍ਰਿਤਸਰ ਦੀ ਧਰਤੀ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚਦਾ ਹੈ ਨਾ, ਇਹ ਕੀ ਵੇਖਦਾ? ਸਿੱਖਾਂ ਦੇ ਚਿਹਰੇ ਬੜੇ ਹੱਸੂ ਹੱਸੂ ਕਰਦੇ ਨੇ, ਸਿੱਖ ਮੁਖ ਤੋਂ ਗੁਰਬਾਣੀ ਪੜ੍ਹਦੇ ਪਏ ਨੇ, ਹੱਥਾਂ ਦੇ ਨਾਲ ਸੇਵਾ ਪਏ ਕਰਦੇ ਨੇ ਸਿੱਖ। ਚਾਹੀਦਾ ਵੀ ਇੱਦਾਂ ਗੁਰਮੁਖੋ, ਗੁਰਸਿੱਖਾਂ ਦੇ ਚਿਹਰਿਆਂ ਤੇ ਨਾ ਇਹ ਤਰੇੜੀਆਂ ਸੋਹਣੀਆਂ ਨਹੀਂ ਲੱਗਦੀਆਂ। ਗੁਰਸਿੱਖਾਂ ਦੇ ਚਿਹਰੇ ਹੱਸੂ ਹੱਸੂ ਕਰਦੇ ਹੋਣ ਨਾ, ਫਿਰ ਸੋਹਣੇ ਲੱਗਦੇ ਨੇ ਗੁਰਮੁਖੋ।
ਗੁਰਸਿੱਖਾਂ ਦੇ ਚਿਹਰਿਆਂ ਤੇ ਚਿੰਤਾ, ਟੈਨਸ਼ਨ ਵਧੀਆ ਨਹੀਂ ਲੱਗਦੀ। ਗੁਰਸਿੱਖਾਂ ਦੇ ਚਿਹਰਿਆਂ ਤੇ ਰੌਣਕ ਲੱਗੀ ਹੋਵੇ, ਗੁਰਮੁਖੋ ਚਿਹਰੇ ਤੇ ਆਨੰਦ ਹੋਵੇ, ਖੇੜਾ ਹੋਵੇ, ਉਹ ਚੀਜ਼ ਸੋਹਣੀ ਲੱਗਦੀ ਹੈ। ਭਾਗਾਂ ਵਾਲਿਓ, ਇਹ ਕੀ ਵੇਖਦਾ, ਗੁਰਸਿੱਖਾਂ ਦੇ ਚਿਹਰੇ ਬੜੇ ਹੱਸੂ ਹੱਸੂ ਕਰਦੇ ਨੇ। ਕੋਈ ਸਿੱਖ ਗੁਰਬਾਣੀ ਪਿਆ ਪੜ੍ਹਦਾ ਹੈ, ਕੋਈ ਹੱਥਾਂ ਨਾਲ ਸੇਵਾ ਪਿਆ ਕਰਦਾ ਹੈ। ਬੜਾ ਪ੍ਰਭਾਵਿਤ ਹੋਇਆ ਤੇ ਇੱਕ ਸਿੱਖ ਨੂੰ ਪੁੱਛਿਆ, ਕਹਿੰਦਾ ਜੀ ਗੁਰੂ ਅਰਜਨ ਦੇਵ ਪਿਤਾ ਜੀ ਕਿੱਥੇ ਨੇ? ਮੈਂ ਉਹਨਾਂ ਦੇ ਨਾਲ ਮਿਲਾਪ ਕਰਨਾ ਹੈ। ਅਜੇ ਇਹ ਭਾਵਨਾ ਨਹੀਂ ਕਿ ਮੈਂ ਦਰਸ਼ਨ ਕਰਨੇ ਨੇ, ਕਹਿੰਦਾ ਮਿਲਾਪ ਕਰਨਾ ਹੈ। ਜਿਸ ਸਿੱਖ ਨੂੰ ਪੁੱਛਿਆ ਨਾ, ਗੁਰੂ ਅਰਜਨ ਦੇਵ ਪਿਤਾ ਜੀ ਕਿੱਥੇ ਨੇ, ਮੈਂ ਉਹਨਾਂ ਦੇ ਨਾਲ ਮਿਲਾਪ ਕਰਨਾ ਹੈ, ਉਹ ਸਿੱਖ ਨੇ ਪਤਾ ਕੀ ਆਖਿਆ? ਕਹਿੰਦਾ ਉਹ ਭਲਿਆ, ਉਹ ਸਾਹਮਣੇ ਵੇਖ, ਕਾਬਲ ਤੋਂ ਸੰਗਤ ਆਈ ਹੈ, ਸੰਗਤਾਂ ਦੇ ਜੋੜਿਆਂ 'ਚ ਬੈਠ ਕੇ ਆਪਣੇ ਹਜ਼ੂਰੀਏ ਦੇ ਨਾਲ ਜਿਹੜੇ ਜੋੜੇ ਪਏ ਸਾਫ਼ ਕਰਦੇ ਨੇ, ਹੋਰ ਕੋਈ ਨਹੀਂ, ਉਹ ਧੰਨ ਗੁਰੂ ਅਰਜਨ ਦੇਵ ਪਿਤਾ ਜੀ ਨੇ।
ਵਾਹਿਗੁਰੂ।
ਉਹ ਤੁਹਾਡਾ ਭਲਾ ਹੋ ਜੇ। ਹੋਣ ਗੁਰੂ ਨਾਨਕ ਜੀ ਦੇ ਘਰ ਦੇ ਮਾਲਕ, ਭੰਨ ਮੱਥਰਾ ਕਛ ਭੇਦ ਨਹੀਂ ਗੁਰੂ ਅਰਜਨ ਤੱਕ ਹਰ ਹਰੀ ਦੇ ਰੂਪ ਹੋਣ ਤੇ ਸੰਗਤਾਂ ਦੇ ਜੋੜਿਆਂ 'ਤੇ ਬੈਠ ਕੇ ਸੰਗਤਾਂ ਦੇ ਜੋੜੇ ਸਾਫ਼ ਕਰਨ।
ਪ੍ਰਤੱਖ ਹਰ।
ਇਹ ਸਤਿਗੁਰ ਦੀ ਸ਼ਰਨ ਵਿੱਚ ਗਿਆ, ਜਾ ਕੇ ਹੱਥ ਜੋੜ ਲਏ। ਅੱਜ ਮਨ ਦੇ ਵਿੱਚ ਪ੍ਰਣ ਕਰ ਲਿਆ, ਹੋ ਰਹਿੰਦੀ ਜ਼ਿੰਦਗੀ ਨਾ ਗੁਰੂ ਅਰਜਨ ਦੇਵ ਪਿਤਾ ਦੇ ਚਰਨਾਂ 'ਚ ਬਤੀਤ ਕਰਨੀ ਹੈ। ਆਪ ਮਾਲਕ ਹੁੰਦਿਆਂ, ਸ੍ਰਿਸ਼ਟੀ ਦੇ ਮਾਲਕ ਹੁੰਦਿਆਂ ਸੰਗਤਾਂ ਦੀ, ਸਿੱਖਾਂ ਦੀ ਸੇਵਾ ਪਏ ਕਰਦੇ ਨੇ। ਸਤਸੰਗੀਓ, ਜਾ ਕੇ ਬੇਨਤੀ ਕਰਨ ਲੱਗਾ, ਸਤਿਗੁਰੂ ਮੈਨੂੰ ਵੀ ਆਪਣੀ ਸਿੱਖੀ ਬਖਸ਼ੋ, ਮੈਨੂੰ ਵੀ ਆਪਣੀ ਸਿੱਖੀ ਬਖਸ਼ੋ ਮਹਾਰਾਜ ਜੀ। ਤੇ ਉਸ ਵੇਲੇ ਗੁਰੂ ਅਰਜਨ ਦੇਵ ਪਿਤਾ ਜੀ ਥੋੜ੍ਹਾ ਮੁਸਕਰਾ ਪਏ, ਕਹਿੰਦੇ ਉਹ ਤੀਰਥਿਆ, ਉਹ ਤੀਰਥਿਆ, ਭਾਂਡਿਆਂ ਤੇ ਭਾਂਡੇ ਟਿਕ ਜਾਂਦੇ ਨੇ, ਵਸਤੂਆਂ ਤੇ ਵਸਤੂਆਂ ਟਿਕ ਜਾਂਦੀਆਂ ਨੇ। ਉਹ ਤੀਰਥਿਆ ਸੱਚ ਜਾਣੀ, ਸੱਚ ਜਾਣੀ, ਜਿਹੜੀ ਸਿੱਖੀ ਤੂੰ ਮੰਗਦਾ ਪਿਆ ਨਾ ਗੁਰੂ ਨਾਨਕ ਜੀ ਦੇ ਘਰ ਦੀ, ਇਹ ਸਿੱਖੀ ਤੇ ਸਿੱਖੀ ਕਦੇ ਨਹੀਂ ਟਿਕਦੀ। ਮਾਰੇ ਸਮਝਿਆ ਨਹੀਂ, ਕਹਿੰਦੇ ਤੂੰ ਸਖੀ ਸਰਵਰ ਦਾ ਉਪਾਸ਼ਕ ਵਾ, ਘਰ 'ਚ ਕਬਰਾਂ ਬਣਾਈਆਂ ਹੋਈਆਂ, ਹੱਥ 'ਚ ਖੁੰਡੀ ਫੜੀ ਹੋਈ ਹੈ, ਤੂੰ ਤਾਂ ਉਹਦੀ ਸਿੱਖੀ ਧਾਰਨ ਕੀਤੀ ਹੋਈ ਹੈ। ਇਹ ਗੁਰਮੁਖੋ ਸਤਿਗੁਰੂ ਦੀ ਮੇਰੇ ਤੇ ਵੀ ਕਿਰਪਾ ਕਰੋ। ਤੇ ਗੁਰੂ ਅਰਜਨ ਦੇਵ ਪਿਤਾ ਜੀ ਕਹਿੰਦੇ ਜੇ ਸਿੱਖੀ ਚਾਹੁੰਦਾ ਨਾ, ਫਿਰ ਇੱਕ ਦਾ ਉਪਾਸ਼ਕ ਬਣਨਾ ਪਵੇਗਾ, ਇੱਕ ਦਾ ਸਤਿਗੁਰੂ ਇੱਕ ਦਾ ਉਪਾਸ਼ਕ ਬਣਨਾ ਪਵੇਗਾ। ਕਹਿੰਦੇ ਹਾਂ, ਗੁਰਬਾਣੀ ਵੀ ਇੱਕ ਤੋਂ ਸ਼ੁਰੂ ਹੁੰਦੀ ਹੈ, ਇੱਕ ਓੰਕਾਰ ਇੱਥੋਂ ਇਹ ਆਵਾਜ਼ ਆਉਂਦੀ ਹੈ ਗੁਰੂ ਨਾਨਕ ਜੀ ਦੇ ਘਰੋਂ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਇੱਥੋਂ ਇਹ ਆਵਾਜ਼ ਆਉਂਦੀ ਹੈ, ਏਕ ਪਿਤਾ ਏਕਸ ਕੇ ਹਮ ਬਾਰਿਕ। ਇੱਥੋਂ ਇਹ ਆਵਾਜ਼ ਆਉਂਦੀ ਹੈ, ਕਰਨ ਕਾਰਨ ਪ੍ਰਭ ਏਕ ਹੈ ਦੂਸਰ ਨਾਹੀ
ਕੋਏ।
ਨਾਨਕ ਤਿਸ ਬਲਿਹਾਰਨੇ ਜਲ ਥਲ ਮਹੀਅਲ
ਸੋਏ।
ਆਓ ਗੁਰਮੁਖ ਇੱਕ ਵਾਰ ਪਿਆਰ ਤੇ ਇੱਕ ਪੰਕਤੀ ਪੜ੍ਹ ਲਓ, ਫਿਰ ਨਾਲ ਨਾਲ ਜਿਵੇਂ ਸਤਿਗੁਰੂ ਦੀ ਸੇਵਾ ਲੈਣ। ਇੱਕ ਚੋਂ ਪੰਜਾਂ ਪੰਜਾਂ ਦੀ ਆਵਾਜ਼ ਆਵੇ, ਜਿੰਨੇ ਇੱਥੇ ਬੈਠੇ ਹੋ, ਜਿੰਨੇ ਘਰ ਤੇ ਬੈਠ ਕੇ ਸਮਾਗਮ ਦਾ ਤੁਸੀਂ ਆਨੰਦ ਮਾਣ ਰਹੇ ਹੋ। ਸਤਿਗੁਰ ਦੇ ਪਿਆਰ ਦੇ ਵਿੱਚ ਏਕੋ ਹੈ ਭਾਈ ਏਕੋ ਹੈ, ਏਕੋ ਹੈ ਭਾਈ ਏਕੋ ਹੈ,
ਏਕੋ ਹੈ ਭਾਈ ਏਕੋ ਹੈ, ਏਕੋ ਹੈ ਭਾਈ ਏਕੋ ਹੈ,
ਏਕੋ ਹੈ ਭਾਈ ਏਕੋ ਹੈ, ਏਕੋ ਹੈ ਭਾਈ ਏਕੋ ਹੈ,
ਏਕੋ ਹੈ ਭਾਈ ਏਕੋ ਹੈ, ਏਕੋ ਹੈ ਭਾਈ ਏਕੋ ਹੈ।
ਸਾਹਿਬ ਮੇਰਾ ਏਕੋ ਹੈ, ਸਾਹਿਬ ਮੇਰਾ ਏਕੋ ਹੈ,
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 ਏਕੋ ਹੈ ਭਾਈ ਏਕੋ ਹੈ, ਏਕੋ ਹੈ ਭਾਈ ਏਕੋ ਹੈ,
ਏਕੋ ਹੈ ਭਾਈ ਏਕੋ ਹੈ, ਏਕੋ ਹੈ ਭਾਈ ਏਕੋ ਹੈ,
ਏਕੋ ਹੈ ਭਾਈ ਏਕੋ ਹੈ, ਏਕੋ ਹੈ ਭਾਈ ਏਕੋ ਹੈ,
ਏਕੋ ਹੈ ਭਾਈ ਏਕੋ
ਧੰਨ ਗੁਰੂ ਅਰਜਨ ਦੇਵ ਜੀ ਸਾਰੀ ਸੰਗਤ ਤੇ ਕਿਰਪਾ ਕਰੋ।
ਭਾਈ ਏਕੋ ਹੈ,
ਏਕੋ ਹੈ ਭਾਈ ਏਕੋ ਹੈ, ਏਕੋ ਹੈ ਭਾਈ ਏਕੋ ਹੈ,
ਏਕੋ ਹੈ ਭਾਈ ਏਕੋ ਹੈ, ਏਕੋ ਹੈ ਭਾਈ ਏਕੋ ਹੈ,
ਏਕੋ ਹੈ ਭਾਈ ਏਕੋ ਹੈ, ਏਕੋ ਹੈ ਭਾਈ ਏਕੋ ਹੈ,
ਏਕੋ ਹੈ ਭਾਈ ਏਕੋ ਹੈ, ਏਕੋ ਹੈ ਭਾਈ ਏਕੋ ਹੈ।
ਸਾਹਿਬ ਮੇਰਾ ਇੱਕੋ ਹੈ।
ਏਕੋ ਹੈ,
ਇੱਥੋਂ ਦਾ ਇਹ ਆਵਾਜ਼ ਆਉਂਦੀ ਹੈ, ਦੱਦਾ ਦਾਤਾ ਏਕ ਹੈ, ਸਭ ਕੋ ਦੇਵਨ ਦਿੰਦੇ ਟੋਟਨਾ ਅਗਣਤ ਭਰੇ ਭੰਡਾਰ।
ਏਕ ਹੈ। ਹਾਰ ਆਵਈ ਭੰਡਾਰ।
ਫਿਰ ਨੇ ਬੇਨਤੀ ਕੀਤੀ, ਫਿਰ ਸਤਿਗੁਰ ਨੇ ਇਹਨੂੰ ਆਪਣੀ ਸਿੱਖੀ ਬਖਸ਼ੀ ਜੀ। ਸਮਾਂ ਆਇਆ, ਇਹੋ ਜਿਹੀ ਸੇਵਾ ਕੀਤੀ, ਇਹੋ ਜਿਹੀ ਸੇਵਾ ਕੀਤੀ। ਸੇਵਾ ਕਰਦਿਆਂ ਕਰਦਿਆਂ ਇੱਕ ਦਿਨ ਖੂਹ 'ਚ ਡਿੱਗ ਪਏ। ਇਹੋ ਤੀਰਥਾ ਭਾਈ ਮੰਝ ਬਣ ਗਿਆ ਗੁਰਮੁਖੋ, ਸੇਵਾ ਕਰਦਿਆਂ ਕਰਦਿਆਂ। ਅੱਜ ਗੁਰੂ ਅਰਜਨ ਦੇਵ ਪਿਤਾ ਜੀ ਨੇ ਆਪ ਇਹਨੂੰ ਖੂਹ 'ਚੋਂ ਕੱਢਿਆ ਤੇ ਆਪਣੇ ਗਲ ਦੇ ਨਾਲ ਲਾ ਕੇ ਇੱਕ ਬਖਸ਼ਿਸ਼ ਕੀਤੀ। ਪਤਾ ਕਿਹੜੀ ਬਖਸ਼ਿਸ਼ ਕੀਤੀ? ਗੁਰੂ ਅਰਜਨ ਦੇਵ ਪਿਤਾ ਜੀ ਕਹਿੰਦੇ, ਉਹ ਭਾਈ ਮੰਝ, ਅੱਜ ਤੂੰ ਮੁਕਤ ਹੋ ਗਿਆ, ਤੂੰ ਇਹ ਅਵਸਥਾ ਤੇ ਪਹੁੰਚ ਗਿਆ, ਆਪ ਮੁਕਤ ਮੁਕਤ ਕਰੇ ਸੰਸਾਰ।
ਸੰਸਾਰ।
ਤੂੰ ਵੀ ਮੁਕਤ ਹੋ ਗਿਆ, ਜੋ ਤੇਰੀ ਸੰਗਤ ਕਰਨਗੇ ਤੇਰੇ ਸੰਗੀ ਸਾਥੀ, ਉਹ ਵੀ ਤੇਰੀ ਸੰਗਤ ਦੇ ਸਦਕੇ ਮੁਕਤ ਹੋ ਜਾਣਗੇ। ਭਾਈ ਮੰਝ, ਅੱਜ ਦਿਲ ਕਰਦਾ ਤੇਰੇ ਤੇ ਇਹ ਬਖਸ਼ਿਸ਼ ਕਰਦਾ ਵਾਂ। ਫਿਰ ਇਹ ਬਖਸ਼ਿਸ਼ ਕੀਤੀ ਗੁਰੂ ਅਰਜਨ ਦੇਵ ਪਿਤਾ ਜੀ ਨੇ, ਮੁਖ ਤੋਂ ਆਖਿਆ, ਮੰਝ ਪਿਆਰਾ ਗੁਰੂ ਕੋ ਗੁਰ ਮੰਝ ਪਿਆਰਾ, ਮੰਝ ਗੁਰੂ ਕਾ ਬਹੁਤਾ ਜਗ ਲੰਘਣਹਾਰਾ।
ਜਗ ਲੰਘਣ ਹਾਰਾ।
ਸਤਿਗੁਰੂ ਜੀ ਕਹਿੰਦੇ, ਭਾਈ ਮੰਝ, ਅੱਜ ਤੂੰ ਪ੍ਰਵਾਨ ਹੋ ਗਿਆ ਗੁਰੂ ਨਾਨਕ ਜੀ ਦੇ ਘਰ, ਅੱਜ ਤੂੰ ਪ੍ਰਵਾਨ ਹੋ ਗਿਆ। ਭਾਈ ਗੁਰਦਾਸ ਜੀ ਕਹਿੰਦੇ, ਮੰਝ ਪੰਨੂ ਪ੍ਰਵਾਨ ਹੈ। ਇਹ ਵੀ ਸਿੱਖੀ ਦਾ ਪ੍ਰਚਾਰ ਕਰਨ ਲੱਗ ਪਿਆ ਭਾਈ ਮੰਝ ਜੀ ਵੀ। ਇਹਨਾਂ ਨੇ ਸਿੱਖੀ ਦਾ ਪ੍ਰਚਾਰ ਸ਼ੁਰੂ ਕਰ ਦਿੱਤਾ। ਹੁਣ ਸਖੀ ਸਰਵਰਾਂ ਦੇ ਕੋਲੇ ਗੱਲ ਬਰਦਾਸ਼ਤ ਨਹੀਂ ਹੋਈ ਕਿ ਸਾਡਾ ਮੇਨ ਪ੍ਰਚਾਰਕ ਹੋਵੇ, ਉਹ ਸਾਡਾ ਧਰਮ ਛੱਡ ਕੇ ਤੇ ਸਿੱਖੀ ਦਾ ਪ੍ਰਚਾਰ ਕਰਦਾ ਹੋਵੇ। ਉਹਨਾਂ ਨੇ ਜਹਾਂਗੀਰ ਦੇ ਕੰਨ ਭਰਨੇ ਸ਼ੁਰੂ ਕਰ ਦਿੱਤੇ। ਜਹਾਂਗੀਰ ਆਪ ਵੀ ਗੁਰੂ ਘਰ ਦਾ ਵਿਰੋਧੀ ਹੈ, ਗੁਰੂ ਘਰ ਨਾਲ ਈਰਖਾ ਕਰਦਾ ਹੈ। ਆਪਣੇ ਤੁਜਕੇ ਜਹਾਂਗੀਰ 'ਚ ਇਹ ਆਪ ਲਿਖਦਾ ਹੈ, ਕਹਿੰਦੇ ਪੰਜ ਪੀੜ੍ਹੀਆਂ ਤੋਂ ਜਿਹੜੀ ਇਹ ਸਿੱਖੀ ਦੀ ਝੂਠ ਦੀ ਦੁਕਾਨ ਚੱਲਦੀ ਪਈ ਹੈ, ਮੇਰੇ ਕੋਲ ਬਰਦਾਸ਼ਤ ਨਹੀਂ ਹੋ ਰਹੀ। ਮੈਂ ਕੋਈ ਬਹਾਨਾ ਲੱਭਦਾ ਪਿਆ, ਕਿਸੇ ਢੰਗ ਦੇ ਨਾਲ ਇਹ ਦੁਕਾਨ ਬੰਦ ਕੀਤੀ ਜਾਵੇ। ਇੱਧਰੋਂ ਚੰਦੂ ਨੇ ਪੰਡਤਾਂ ਨੂੰ ਭੇਜਿਆ, ਮੇਰੀ ਧੀ ਵਾਸਤੇ ਯੋਗ ਵਰ ਲੱਭੋ। ਉਹ ਜਦੋਂ ਕਰਦਿਆਂ ਕਰਦਿਆਂ ਅੰਮ੍ਰਿਤਸਰ ਪਹੁੰਚੇ, ਗੁਰੂ ਅਰਜਨ ਦੇਵ ਨੂੰ ਬੇਨਤੀ ਕਰਕੇ ਛੇਵੇਂ ਪਾਤਸ਼ਾਹ ਦੇ ਨਾਲ ਚੰਦੂ ਦੀ ਧੀ ਦਾ ਰਿਸ਼ਤਾ ਪੱਕਾ ਕਰਤਾ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ। ਜੇ ਚੰਦੂ ਨੂੰ ਜਾ ਕੇ ਦੱਸਿਆ ਐਦਾਂ ਗੁਰੂ ਅਰਜਨ ਦੇਵ ਪਿਤਾ ਜੀ ਦੇ ਸੁਪੁੱਤਰ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ, ਉਹਨਾਂ ਦੇ ਨਾਲ ਤੇਰੀ ਧੀ ਦਾ ਰਿਸ਼ਤਾ ਪੱਕਾ ਕਰਕੇ ਆਏ, ਤੇ ਚੰਦੂ ਐਡਾ ਹੰਕਾਰੀ, ਮਾਇਆ ਦਾ ਨਸ਼ਾ ਚੜਿਆ ਹੋਇਆ, ਪੜ੍ਹਦੇ ਨਾ, ਮਾਇਆ ਧਾਰੀ ਅਤ ਅੰਨਾ ਬੋਲਾ।
ਬੋਲਾ।
ਇਹ ਮਾਇਆ ਦੋ ਕੰਮ ਕਰਦੀ ਹੈ, ਇੱਕ ਤਾਂ ਬੰਦੇ ਨੂੰ ਅੰਨਾ ਕਰਕੇ ਰੱਖ ਦਿੰਦੀ ਹੈ, ਦੂਜਾ ਬੰਦੇ ਨੂੰ ਬੋਲਾ ਕਰ ਦਿੰਦੀ ਹੈ। ਅਰਦਾਸ ਕਰਿਓ ਹੇ ਗੁਰੂ ਰਾਮਦਾਸ ਜੀ, ਮਾਇਆ ਦੇ ਗੱਫੇ ਦੀ ਬਖਸ਼ਿਸ਼ ਕਰੋ, ਮਾਇਆ ਭੇਜੋ ਮਹਾਰਾਜ, ਪਰ ਇਹ ਮਾਇਆ ਜੇਬ ਤੱਕ ਸੀਮਤ ਰਵੇ, ਹਿਰਦੇ ਤੇ ਨਾ ਕਿਤੇ ਬੈਠ ਜਾਵੇ। ਭਾਗਾਂ ਵਾਲਿਓ, ਹੰਕਾਰ 'ਚ ਪਤਾ ਕੀ ਕਹਿੰਦਾ? ਕਹਿੰਦਾ ਫਕੀਰਾਂ ਦੇ ਘਰ ਦੇ ਨਾਲ ਮੇਰੀ ਧੀ ਦਾ ਰਿਸ਼ਤਾ ਕਰ ਆਏ ਹੋ, ਉਹ ਚਬਾਰੇ ਦੀ ਉੱਟ ਮੋੜੀ ਨੂੰ ਲਾ ਕੇ ਆ ਗਏ ਹੋ। ਇਹ ਗੱਲ ਸਿੱਖਾਂ ਨੂੰ ਪਤਾ ਲੱਗਾ। ਸਿੱਖਾਂ ਨੇ ਗੁਰੂ ਅਰਜਨ ਦੇਵ ਪਿਤਾ ਨੂੰ ਬੇਨਤੀ ਕੀਤੀ, ਇਹ ਗੁਰੂ ਅਰਜਨ ਦੇਵ ਜੀ, ਚੰਦੂ ਬੜਾ ਹੰਕਾਰੀ ਜੇ, ਇਹਦੀ ਧੀ ਨਾਲ ਰਿਸ਼ਤਾ ਨਾ ਕਰਿਓ। ਸਤਿਗੁਰੂ ਨੇ ਰਿਸ਼ਤਾ ਮੋੜ ਦਿੱਤਾ। ਹੁਣ ਇਹ ਵੀ ਈਰਖਾ ਕਰਦਾ ਹੈ ਗੁਰੂ ਘਰ ਦੇ ਨਾਲ। ਤੀਸਰਾ ਗੁਰਮੁਖੋ, ਬਾਬਾ ਪ੍ਰਿਥੀ ਚੰਦ ਜੀ, ਗੁਰੂ ਅਰਜਨ ਦੇਵ ਪਿਤਾ ਜੀ ਦੇ ਵੱਡੇ ਭਰਾਤਾ। ਜਦੋਂ ਗੁਰੂ ਅਰਜਨ ਦੇਵ ਪਿਤਾ ਜੀ ਨੂੰ ਗੁਰਤਾ ਗੱਦੀ ਮਿਲਦੀ, ਇਹਨੇ ਹੋਰ ਈਰਖਾ ਵੱਧ ਕਰਨੀ ਸ਼ੁਰੂ ਕਰਤੀ। ਇਹਨੇ ਸੁਲੀ ਖਾਂ ਦੇ ਨਾਲ ਰਲ ਕੇ ਸਤਿਗੁਰ ਤੇ ਹਮਲਾ ਕਰਨ ਲੱਗਾ ਏ। ਸੁਲੀ ਖਾਂ ਫੌਜਾਂ ਲੈ ਕੇ ਆ ਰਿਹਾ। ਇੱਧਰ ਸਿੱਖਾਂ ਨੇ ਆ ਕੇ ਗੁਰੂ ਅਰਜਨ ਦੇਵ ਪਿਤਾ ਨੂੰ ਦੱਸਿਆ, ਸਤਿਗੁਰੂ ਪ੍ਰਿਥੀ ਚੰਦ ਦਾ ਚੁੱਕਿਆ ਚੁਕਾਇਆ ਸੁਲੀ ਖਾਂ ਨਾ ਫੌਜਾਂ ਲੈ ਕੇ ਇੱਥੇ ਹਮਲਾ ਕਰਨ ਵਾਸਤੇ ਆ ਰਿਹਾ। ਕੋਈ ਵਿਚਾਰ ਕਰੀਏ, ਕੋਈ ਪੱਤਰਕਾਰ ਲਿਖ ਕੇ ਭੇਜੀਏ, ਤੇਰੇ ਨਾਲ ਸਾਡਾ ਕੀ ਵੈਰ ਹੈ? ਕੋਈ ਦੋ ਬੰਦੇ ਭੇਜੀਏ ਉਹਨੂੰ ਸਮਝਾਉਣ ਵਾਸਤੇ, ਤੇਰੇ ਨਾਲ ਸਾਡਾ ਕੀ ਵੈਰ ਹੈ? ਤੇ ਉਸ ਵੇਲੇ ਗੁਰੂ ਅਰਜਨ ਦੇਵ ਪਿਤਾ ਜੀ ਕਹਿੰਦੇ, ਸਾਨੂੰ ਕੇਵਲ ਤੇ ਕੇਵਲ ਇੱਕ ਪ੍ਰਮਾਤਮਾ ਦਾ ਓਟ ਆਸਰਾ ਹੈ। ਕੀ ਆਖਿਆ ਬੋਲੋ? ਕੇਵਲ ਤੇ ਕੇਵਲ ਇੱਕ ਪ੍ਰਮਾਤਮਾ ਦਾ ਓਟ ਆਸਰਾ ਹੈ।
ਓਟ ਆਸਰਾ।
ਸਤਿਗੁਰ ਨੇ ਸ਼ਬਦ ਉਚਾਰਤ ਕੀਤਾ, ਪ੍ਰਥਮੇ ਮਤਾ ਜੇ ਪੱਤਰੀ ਚਲਾਮੂ, ਦੁਤੀਏ ਮਤਾ ਦੋਏ ਮਾਨੁਖ ਪਚਾਮੂ, ਤ੍ਰਿਤੀਏ ਮਤਾ ਕਿਛ ਕਰੂੰ ਉਪਾਇਆ, ਮੈਂ ਸਭ ਕਿਛ ਛੋੜ ਪ੍ਰਭ ਤੂੰ ਹੀ ਧਿਆਇਆ।
ਪ੍ਰਭ ਤੂੰ ਹੀ ਧਿਆਇਆ।
ਬੋਲੋ, ਮੈਂ ਸਭ ਕਿਛ ਛੋੜ ਪ੍ਰਭ ਤੂੰ ਹੀ ਧਿਆਇਆ।
ਪ੍ਰਭ ਤੂੰ ਹੀ ਧਿਆਇਆ।
ਇਹ ਜਦੋਂ ਆਇਆ, ਪ੍ਰਿਥੀ ਚੰਦ ਆਪਣੇ ਭੱਠੇ ਵਿਖਾਉਂਦਾ ਪਿਆ ਹੈ। ਇਹ ਘੋੜੇ ਤੇ ਬੈਠਾ ਸੁਲੀ ਖਾਂ, ਤੇ ਇਹ ਘੋੜੇ ਸਮੇਤ ਭੱਠੇ 'ਚ ਡਿੱਗ ਪਿਆ ਤੇ ਸੜ ਕੇ ਸੁਆਹ ਹੋ ਗਿਆ। ਗੁਰਮੁਖੋ, ਸੁਲੀ ਤੇ ਨਾਰਾਇਣ ਰਾਖ, ਸਤਿਗੁਰੂ ਦੀ ਬਾਣੀ ਕਹਿੰਦੀ ਹੈ। ਇਹਦਾ ਭਤੀਜਾ ਸੁਬੀ ਖਾਂ ਆਇਆ ਜੀ ਫਿਰ ਹਮਲਾ ਕਰਨ ਵਾਸਤੇ ਸਤਿਗੁਰ ਤੇ। ਰਸਤੇ 'ਚ ਇਹੋ ਜਿਹੀ ਸੂਲ ਉੱਠੀ ਗੁਰਮੁਖੋ, ਦਰਦ ਹੋਈ, ਉਹ ਸੂਲ ਨਾਲ ਤੜਫ ਤੜਫ ਕੇ ਰਸਤੇ 'ਚ ਮਰ ਗਿਆ ਜੀ ਉਹ। ਅੱਗੇ ਆ ਜਾਓ ਜੀ। ਇਹ ਚਾਰ ਕਵੀ ਜਦੋਂ ਗੁਰੂ ਅਰਜਨ ਦੇਵ ਪਿਤਾ ਦੇ ਕੋਲ ਆਉਂਦੇ ਨੇ ਨਾ, ਸਤਿਗੁਰੂ ਸਾਨੂੰ ਪਤਾ ਲੱਗਾ ਕਿ ਤੁਸੀਂ ਇੱਕ ਬੜਾ ਪਵਿੱਤਰ ਗ੍ਰੰਥ ਤਿਆਰ ਕੀਤਾ ਹੈ, ਜਿਹ 'ਚ ਸਮੂਹ ਭਗਤਾਂ ਦੀ ਬਾਣੀ, ਗੁਰੂ ਸਾਹਿਬ ਦੀ ਬਾਣੀ, ਭੱਟਾਂ ਦੀ ਬਾਣੀ, ਗੁਰਸਿੱਖਾਂ ਦੀ ਬਾਣੀ ਹੈ। ਕਿਰਪਾ ਕਰੋ ਸਾਡੀ ਬਾਣੀ ਵਿੱਚ ਦਰਜ ਕਰ ਦਿਓ। ਤੇ ਉਸ ਵੇਲੇ ਗੁਰੂ ਅਰਜਨ ਦੇਵ ਜੀ ਕਹਿੰਦੇ, ਉਹ ਭਲਿਓ, ਜੇ ਤੁਹਾਡੀ ਗੁਰਬਾਣੀ ਗੁਰਮਤਿ ਦੀ ਕਸਵੱਟੀ ਤੇ ਖਰੀ ਉਤਰੇਗੀ, ਹੁਣ ਬਿਲਕੁਲ ਧਿਆਨ ਦਿਓ, ਇਹ ਚੀਜ਼ਾਂ ਆਪਣੇ ਬੱਚਿਆਂ ਨੂੰ ਦੱਸਿਆ ਕਰੋ ਫਿਰ ਗੁਰਮੁਖੋ, ਜੇ ਤੁਹਾਡੀ ਗੁਰਬਾਣੀ ਗੁਰਮਤਿ ਦੀ ਕਸਵੱਟੀ ਤੇ ਖਰੀ ਉਤਰੇਗੀ ਨਾ, ਫਿਰ ਤੁਹਾਡੀ ਬਾਣੀ ਦਰਜ ਕਰਾਂਗੇ। ਆਪਣੀ ਬਾਣੀ ਸੁਣਾਓ। ਇਹ ਚਾਰ ਕੌਣ ਸਨ? ਕਾਨਾ, ਪੀਲੂ, ਛੱਜੂ ਤੇ ਸ਼ਾਹ ਹੁਸੈਨ, ਇਹ ਚਾਰ ਗੁਰਮੁਖੋ। ਜਦੋਂ ਇਹਨਾਂ ਨੇ ਆਪਣੀ ਆਪਣੀ ਰਚਨਾ ਸੁਣਾਈ, ਕਿਸੇ ਦੀ ਰਚਨਾ 'ਚ ਹਉਮੈ ਸੀ, ਕਿਸੇ ਨੇ ਔਰਤ ਨੂੰ ਮੰਦਾ ਆਖਿਆ, ਤੇ ਸਤਿਗੁਰੂ ਕਹਿੰਦੇ ਤੁਸੀਂ ਔਰਤ ਨੂੰ ਮੰਦਾ ਆਖਦੇ ਹੋ, ਤੁਹਾਡੀ ਰਚਨਾ 'ਚ ਹਉਮੈ ਹੈ। ਇੱਥੇ ਤਾਂ ਔਰਤ ਨੂੰ ਮਾਣ ਸਤਿਕਾਰ ਦਿੱਤਾ ਗਿਆ ਗੁਰੂ ਨਾਨਕ ਜੀ ਦੇ ਘਰ। ਇੱਥੋਂ ਇਹ ਆਵਾਜ਼ ਆਉਂਦੀ ਹੈ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਤੁਹਾਡੀ ਰਚਨਾ 'ਚ ਹਉਮੈ ਦੀ ਬਦਬੂ ਆਉਂਦੀ ਹੈ, ਉਹੀ ਰੇ ਮੈਂ ਉਹੀ ਰੇ। ਇੱਥੋਂ ਦਾ ਇਹ ਆਵਾਜ਼ ਆਉਂਦੀ, ਹੰਕਾਰੀਆਂ ਨਿੰਦਕਾਂ ਪਿੱਠ ਦਿਓ, ਨਾਮ ਦਿਓ ਮੁਖ ਲਾਇਆ। ਇੱਥੇ ਹੰਕਾਰੀਆਂ ਨੂੰ ਪਿੱਠ ਹੈ, ਨਿੰਦਕਾਂ ਨੂੰ ਪਿੱਠ ਹੈ। ਇਹ ਚਾਰੇ ਨਾਰਾਜ਼ ਹੋ ਕੇ ਚਲੇ ਗਏ ਗੁਰਮੁਖ। ਇਹ ਵੀ ਗੁਰੂ ਘਰ ਨਾਲ ਈਰਖਾ ਕਰਦੇ ਨੇ। ਇੱਥੇ ਗੁਰਮੁਖ ਕਈ ਇਤਿਹਾਸਕਾਰ ਲਿਖਦੇ ਨੇ, ਕਾਹਨਾ ਸੀ ਜੋ ਉਹ ਚੰਦੂ ਦਾ ਚਚੇਰਾ ਭਰਾ ਸੀ। ਹੁਣ ਅੱਗੇ ਆ ਜਾਓ ਜੀ। ਇੱਕ ਅਸੀਂ ਆਮ ਨਾਟਕ ਘਰਾਂ 'ਚ ਵੇਖਦੇ ਹਾਂ, ਸਾਡੇ ਬੱਚੇ ਬੜੇ ਖੁਸ਼ ਹੋ ਕੇ ਵੇਖਦੇ ਨੇ, ਅਕਬਰ ਤੇ ਬੀਰਬਲ ਨਾਟਕ ਵੇਖਦੇ ਹਾਂ ਨਾ ਆਪਾਂ ਇੱਕ। ਇਹ ਬੀਰਬਲ ਪਤਾ ਕੌਣ ਸੀ? ਜਦੋਂ ਅਕਬਰ ਜੋਧਾ ਬਾਈ ਨੂੰ ਵਿਆਹੁਣ ਗਿਆ ਨਾ, ਇਹ ਬ੍ਰਾਹਮਣ ਸੀ ਮਹੇਸ਼ ਦਾਸ ਪਹਿਲਾ ਨਾਮ ਇਹਦਾ। ਇਹ ਦਾਜ ਵਿੱਚ ਨਾਲ ਭੇਜਿਆ ਸੀ ਇਹਨੂੰ, ਜੋਧਾ ਬਾਈ ਦੇ ਨਾਲ ਭੇਜਿਆ ਸੀ। ਇਹ ਨਾਲ ਆਇਆ, ਇਹਦਾ ਨਾਮ ਰੱਖਤਾ ਬੀਰਬਲ। ਇਹ ਵੀ ਗੁਰੂ ਘਰ ਦਾ ਅੰਦਰੋਂ ਖਾਤੇ ਵਿਰੋਧੀ ਸੀ। ਇਹ ਵੀ ਚੁੱਕਿਆ ਚੁਕਾਇਆ ਗੁਰੂ ਅਰਜਨ ਦੇਵ ਪਿਤਾ ਜੀ ਦੇ ਕੋਲ ਆਉਂਦਾ, ਆ ਕੇ ਪਤਾ ਕੀ ਕਹਿੰਦਾ? ਕਹਿੰਦਾ ਗੁਰੂ ਅਰਜਨ ਦੇਵ ਜੀ ਆਪਣੀ ਝੂਠ ਦੀ ਦੁਕਾਨ ਬੰਦ ਕਰ ਲਓ, ਮੈਂ ਚੱਲਿਆ ਅਫਗਾਨਿਸਤਾਨ, ਉੱਥੋਂ ਆ ਕੇ ਨਹੀਂ ਤੁਹਾਡੇ ਤੇ ਮੈਂ ਹਮਲਾ ਕਰਾਂਗਾ, ਮੇਰੇ ਆਉਣ ਤੋਂ ਪਹਿਲਾਂ ਪਹਿਲਾਂ ਆਪਣੀ ਝੂਠ ਦੀ ਦੁਕਾਨ ਬੰਦ ਕਰ ਲਓ। ਤੇ ਗੁਰੂ ਅਰਜਨ ਦੇਵ ਪਿਤਾ ਜੀ ਬੜੇ ਸਹਿਜ ਵਿੱਚ ਆਖਣ ਲੱਗੇ, ਕਹਿੰਦੇ ਮਹੇਸ਼ ਦਾਸ ਜਦੋਂ ਆਏਗਾ ਉਦੋਂ ਵੇਖਾਂਗੇ। ਸਤਸੰਗੀਓ, ਇਹ ਪਾਕਿਸਤਾਨ ਤੋਂ ਅਫਗਾਨਿਸਤਾਨ ਗਿਆ, ਉੱਥੇ ਬਾਰਡਰ ਤੇ ਮਾਰਿਆ ਗਿਆ, ਇਹ ਵਾਪਸ ਆਇਆ ਹੀ ਨਹੀਂ। ਵੇਖੋ ਬੀਰਬਲ ਵੀ ਗੁਰੂ ਘਰ ਦਾ ਨਿੰਦਕ ਵਿਰੋਧੀ ਦੋਖੀ ਹੋਇਆ ਜੇ ਗੁਰਮੁਖੋ। ਅੱਗੇ ਆ ਜਾਓ ਜੀ। ਹੁਣ ਨਕਸ਼ਬੰਦੀ ਇੱਕ ਧਰਮ ਸੀ ਗੁਰਮੁਖੋ ਉਸ ਵੇਲੇ, ਇਹਨਾਂ ਦੀ ਸਰਕਾਰੇ ਦਰਬਾਰੇ ਬਹੁਤ ਚੱਲਦੀ ਸੀ।
ਇਹਨਾਂ ਨੂੰ ਜਦੋਂ ਪਤਾ ਲੱਗਾ ਨਾ ਇੱਦਾਂ ਇਸਲਾਮ ਧਰਮ ਦੇ ਵੱਡੇ ਪ੍ਰਚਾਰਕ ਸਾਈਂ ਮੀਆਂ ਮੀਰ ਜੀ, ਉਹ ਵੀ ਗੁਰੂ ਘਰ ਦੇ ਸ਼ਰਧਾਲੂ ਬਣ ਗਏ ਨੇ। ਜਿਸ ਵੇਲੇ ਸਾਈਂ ਮੀਆਂ ਮੀਰ ਜੀ ਨੇ ਗੁਰੂ ਅਰਜਨ ਦੇਵ ਪਿਤਾ ਦੇ ਦਰਸ਼ਨ ਕੀਤੇ ਨਾ, ਦਰਸ਼ਨ ਕਰਕੇ ਅੰਦਰ ਠੰਡ ਪਈ ਤੇ ਸਾਈਂ ਮੀਆਂ ਮੀਰ ਜੀ ਵੀ ਗੁਰੂ ਅਰਜਨ ਦੇਵ ਪਿਤਾ ਦੇ ਚਰਨਾਂ ਦੇ ਆਸ਼ਿਕ ਬਣ ਗਏ ਸਨ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹਨਾਂ ਦਾ ਮੁਖੀ ਹੋਇਆ ਗੁਰਮੁਖ ਨਕਸ਼ਬੰਦੀਆਂ ਦਾ ਸ਼ੇਖ ਫਰੀਦ ਬੁਖਾਰੀ। ਇਹ ਵੀ ਗੁਰੂ ਘਰ ਦੇ ਨਾਲ ਈਰਖਾ ਕਰਦਾ, ਇਹਨੂੰ ਖਿਤਾਬ ਮਿਲਿਆ ਸੀ ਮੁਰਤਜ਼ਾ ਖਾਂ ਦਾ। ਇਹ ਗੁਰੂ ਘਰ ਦੇ ਪ੍ਰਤੀ ਬੜੀਆਂ ਪੱਤਰਕਾਵਾਂ ਲਿਖਦਾ ਜਹਾਂਗੀਰ ਨੂੰ ਕਿ ਜਹਾਂਗੀਰ ਤੇਰੇ ਪੁੱਤਰ ਖੁਸਰੋ ਜੇ ਤੇਰੇ ਤੋਂ ਬਾਗੀ ਹੋਇਆ, ਉਹਦੀ ਸਹਾਇਤਾ ਕੀਤੀ ਹੈ, ਉਹਨੂੰ ਕੇਸ ਦਾ ਤਿਲਕ ਲਾਇਆ ਗੁਰੂ ਅਰਜਨ ਦੇਵ ਪਿਤਾ ਜੀ ਨੇ। ਇਹਨੇ ਬੜੀਆਂ ਗੱਲਾਂ ਬਣਾ ਬਣਾ ਕੇ ਜਹਾਂਗੀਰ ਨੂੰ ਲਿਖਣੀਆਂ। ਅਖੀਰ ਗੁਰੂ ਅਰਜਨ ਦੇਵ ਪਿਤਾ ਜੀ ਨੂੰ ਲਾਹੌਰ ਬੁਲਾਇਆ ਗਿਆ ਜੀ। ਕਈ ਤਰ੍ਹਾਂ ਤਸੀਹੇ ਦਿੱਤੇ ਗਏ। ਫਿਰ ਤਸੀਹੇ ਗੁਰਮੁਖ ਕਿਹੜੇ ਕਾਨੂੰਨ ਮੁਤਾਬਕ ਦਿੱਤੇ ਗਏ? ਜਹਾਂਗੀਰ ਕਹਿੰਦਾ ਸਿਆਸਤ ਬਾਬਾ ਜਾਸਾ ਦੇ ਅਧੀਨ, ਇਹ ਕਾਨੂੰਨ ਸੀ ਗੁਰਮੁਖੋ, ਸਿਆਸਤ ਬਾਬਾ ਜਾਸਾ, ਇਹ ਯਾਦ ਰੱਖਿਓ। ਕਾਨੂੰਨ ਸਿਆਸਤ ਬਾਬਾ ਜਾਸਾ ਦੇ ਅਧੀਨ ਗੁਰੂ ਅਰਜਨ ਦੇਵ ਜੀ ਨੂੰ ਕਤਲ ਕਰ ਦਿਓ, ਭਾਵ ਸ਼ਹੀਦ ਕਰ ਦਿਓ। ਇਹ ਕਾਨੂੰਨ ਬਣਾਇਆ ਸੀ ਚੰਗੇਜ਼ ਖਾਨ ਨੇ। ਇਹਨਾਂ ਦਾ ਮੰਨਣਾ ਸੀ ਕੋਈ ਪਾਕ ਪਵਿੱਤਰ ਰੂਹ ਹੋਵੇ ਨਾ, ਜੇ ਉਹਦਾ ਖੂਨ ਧਰਤੀ ਤੇ ਡੁੱਲ ਜਾਵੇ ਨਾ, ਉਹ ਕਬੀਲੇ ਨੂੰ ਤੰਗ ਕਰਦੀਆਂ ਨੇ, ਤਖਤੇ ਪਲਟਾ ਦਿੰਦੀਆਂ ਨੇ। ਇਸ ਕਰਕੇ ਸਿਆਸਤ ਬਾਬਾ ਜਾਸਾ ਦੇ ਅਧੀਨ ਗੁਰੂ ਅਰਜਨ ਦੇਵ ਨੂੰ ਸ਼ਹੀਦ ਕਰ ਦਿਓ, ਤੱਤੀ ਤਵੀ ਤੇ ਬਿਠਾ ਦਿਓ, ਖੂਨ ਤੋਂ ਭੁੰਜੇ ਡੁੱਲੇ ਨਾ ਸੜ ਜਾਵੇ ਖੂਨ, ਉਬਲਦੀ ਦੇਗ ਤੇ ਬਿਠਾ ਦਿਓ, ਸਿਰ 'ਚ ਰੇਤਾ ਪਵਾ ਦਿਓ। ਇਹ ਕਾਨੂੰਨ ਸਿਆਸਤ ਬਾਬਾ ਜਾਸਾ ਦੇ ਅਧੀਨ ਗੁਰੂ ਅਰਜਨ ਦੇਵ ਪਿਤਾ ਨੂੰ ਸ਼ਹੀਦ ਕੀਤਾ ਗਿਆ। ਜਿਸ ਵੇਲੇ ਸਤਿਗੁਰੂ ਨੂੰ ਤੱਤੀ ਤਵੀ ਤੇ ਬਿਠਾਇਆ ਹੋਇਆ ਹੈ, ਉੱਤੇ ਗਰਮ ਰੇਤਾ ਪਾਈ ਜਾ ਰਹੀ ਹੈ। ਸਾਈਂ ਮੀਆਂ ਮੀਰ ਨੂੰ ਪਤਾ ਲੱਗਾ, ਸਾਈਂ ਮੀਆਂ ਮੀਰ ਜੀ ਆਏ, ਉਹ ਵੀ ਗੁੱਸੇ 'ਚ ਲਾਲ ਪੀਲੇ ਹੋ ਗਏ। ਹੇ ਧੰਨ ਗੁਰੂ ਅਰਜਨ ਦੇਵ ਜੀ, ਮੈਨੂੰ ਹੁਕਮ ਕਰੋ, ਮੈਂ ਦਿੱਲੀ ਤੇ ਲਾਹੌਰ ਦੀ ਇੱਟ ਨਾਲ ਇੱਟ ਖੜਕਾ ਦੇਵਾਂ, ਮੈਂ ਦੁਸ਼ਮਣ ਦਾ ਸੱਤਿਆਨਾਸ਼ ਕਰ ਦੇਵਾਂ। ਉਸ ਵੇਲੇ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਉਹ ਸਾਈਂ ਜੀ, ਇੱਥੇ ਦੁਸ਼ਮਣ ਹੈ ਕੌਣ? ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ।
ਹਮ ਸਭਨਾ ਕੇ ਸਾਜਨ।
ਵੇਖੋ ਸਤਸੰਗੀਓ, ਵੇਖੋ ਮੌਸਮ ਵੀ ਤੱਤਾ ਹੈ, ਤਵੀ ਤੱਤੀ ਹੈ, ਰੇਤਾ ਤੱਤੀ ਹੈ, ਪਾਣੀ ਤੱਤਾ ਹੈ, ਚੰਦੂ ਵੀ ਤੱਤਾ ਹੈ, ਜਹਾਂਗੀਰ ਦੇ ਬੋਲ ਤੱਤੇ ਨੇ, ਸਖੀ ਸਰਵਰੀ ਤੱਤੇ ਨੇ, ਨਕਸ਼ਬੰਦੀਏ ਤੱਤੇ ਨੇ। ਜੇ ਠੰਡੇ ਨੇ ਉਹ ਤਾਂ ਤੱਤੀ ਤਵੀ ਤੇ ਚੌਂਕੜਾ ਮਾਰ ਕੇ ਧੰਨ ਗੁਰੂ ਅਰਜਨ ਦੇਵ ਪਿਤਾ ਜੀ ਕੀ ਕਹਿੰਦੇ, ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ।
ਨਾਨਕ ਮੰਗੈ।
ਸੋਲਾਂ ਸੌ ਛੇ ਦੇ ਵਿੱਚ ਤੀਹ ਮਈ ਨੂੰ ਫਿਰ ਸਤਿਗੁਰ ਨੂੰ ਤਰ੍ਹਾਂ ਤਰ੍ਹਾਂ ਦੇ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ। ਮੈਂ ਪੂਰਾ ਯਤਨ ਕੀਤਾ ਸੰਖੇਪ ਦੇ ਵਿੱਚ ਤੁਹਾਡੇ ਨਾਲ ਇਤਿਹਾਸ ਸਾਂਝਾ ਕੀਤਾ ਜਾਵੇ। ਗੁਰਮੁਖੋ, ਸਤਿਗੁਰ ਦੀ ਸ਼ਹੀਦੀ ਹੋਈ। ਫਿਰ ਫਿਰ ਸਤਿਗੁਰ ਦੀ ਸ਼ਹੀਦੀ ਤੇ ਇੱਕ ਪਿਆਰ ਵਾਲਾ ਕਵੀ ਪਤਾ ਕੀ ਲਿਖਦਾ? ਕਹਿੰਦਾ, ਹੇ ਗੁਰੂ ਅਰਜਨ ਦੇਵ ਪਿਤਾ ਜੀ, ਦੇਖ ਕੁਰਬਾਨੀ, ਕੁਰਬਾਨੀ ਕੁਰਬਾਨ ਹੋਵੇ। ਹੇ ਧੰਨ ਗੁਰੂ ਅਰਜਨ ਦੇਵ ਜੀ, ਤੁਹਾਡੀ ਕੁਰਬਾਨੀ ਵੇਖ ਕੇ ਅੱਜ ਕੁਰਬਾਨੀ ਵੀ ਕੁਰਬਾਨ ਹੋ ਰਹੀ ਹੈ। ਦੇਖ ਕੁਰਬਾਨੀ, ਕੁਰਬਾਨੀ ਕੁਰਬਾਨ ਹੋਵੇ, ਜਾਈਏ ਕੁਰਬਾਨ ਐਸੀ ਕੁਰਬਾਨੀ ਤੋਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹੇ ਧੰਨ ਗੁਰੂ ਅਰਜਨ ਦੇਵ ਪਿਤਾ ਜੀ, ਤੁਹਾਡੀ ਕੁਰਬਾਨੀ ਵੇਖ ਕੇ ਕੁਰਬਾਨੀ ਵੀ ਕੁਰਬਾਨ ਹੋ ਰਹੀ ਹੈ। ਮੇਰਾ ਵੀ ਦਿਲ ਕਰਦਾ ਤੁਹਾਡੀ ਕੁਰਬਾਨੀ ਤੋਂ ਮੈਂ ਵੀ ਕੁਰਬਾਨ ਹੋ ਜਾਵਾਂ। ਦੇਖ ਕੁਰਬਾਨੀ, ਕੁਰਬਾਨੀ ਕੁਰਬਾਨ ਹੋਵੇ, ਜਾਈਏ ਕੁਰਬਾਨ ਐਸੀ ਕੁਰਬਾਨੀ ਤੋਂ। ਆਖੋ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ। ਬੋਲੋ ਧੰਨ ਸ੍ਰੀ ਗੁਰੂ ਜਪਿਓ ਜਿਨ ਅਰਜਨ ਦੇਵ ਗੁਰੂ ਫਿਰ ਸੰਕਟ
ਅਰਜਨ ਦੇਵ ਜੀ। ਜੋਨ ਗਰਭ ਨਾ ਆਇਓ।
ਆਓ ਵਿਚਾਰ ਕਰਦੇ ਹਾਂ, ਇੱਕ ਨਹੀਂ ਅਨੇਕਾਂ ਗਲਤੀਆਂ ਭੁੱਲਾਂ ਹੋ ਗਈਆਂ ਨੇ। ਸਤਿਗੁਰੂ ਜੀ ਬਖਸ਼ਣ ਯੋਗ ਨੇ, ਸਤਿਗੁਰੂ ਦੀ ਸਾਧ ਸੰਗਤ ਬਖਸ਼ਣ ਯੋਗ ਹੈ। ਮੈਂ ਗੁਰੂ ਦੇ ਭਰੋਸੇ, ਗੁਰੂ ਦੀ ਕਿਰਪਾ ਨਾਲ ਪੂਰਾ ਯਤਨ ਕੀਤਾ, ਸਮੇਂ 'ਚ ਰਹਿ ਕੇ ਸੰਖੇਪ ਇਤਿਹਾਸ ਗੁਰੂ ਅਰਜਨ ਦੇਵ ਪਿਤਾ ਸ਼ਹੀਦੀ ਦੇ ਕਾਰਨ ਤੁਹਾਡੇ ਨਾਲ ਸਾਂਝੇ ਕੀਤੇ ਜਾਣ। ਤੇ ਸਤਿਗੁਰ ਨੇ ਸੇਵਾ ਲਈ, ਸਤਿਗੁਰ ਦੇ ਸ਼ੁਕਰਾਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹਾਰਦਿਕ ਧੰਨਵਾਦ ਸਨਮਾਨਯੋਗ ਭਾਈ ਸਾਹਿਬ ਭਾਈ ਗੁਰਚਰਨ ਸਿੰਘ ਜੀ, ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਜੀਵਨ ਆਪ ਜੀ ਦੇ ਨਾਲ ਸਾਂਝਾ ਕਰ ਰਹੇ ਸਨ।